ਹਾਂਜੀ, ਜਿਹੜੀ ਤੇਰੇ ਵਾਂਗ ਬੁੱਕ ਪਬਲਿਸ਼ ਹੋਈ ਹੈ, ਇਹਦੇ ਵਿੱਚੋਂ ਮੈਂ ਦੋ ਬੋਲ ਤੁਹਾਡੇ ਨਾਲ ਸਨਮੁਖ ਕਰਨ ਜਾ ਰਿਹਾ ਹਾਂ। ਸਭ ਨੂੰ ਜਾਨ ਪਿਆਰੀ ਸੱਚ ਹੁਣ ਕੀ ਕਹੀਏ, ਜ਼ਹਿਰ ਪਿਆਲਾ ਸ਼ਰਬਤ ਕਹਿ ਕੇ ਪੀ ਲਈਏ। ਸਭ ਨੂੰ ਜਾਨ ਪਿਆਰੀ ਸੱਚ ਹੁਣ ਕੀ ਕਹੀਏ, ਜ਼ਹਿਰ ਪਿਆਲਾ ਸ਼ਰਬਤ ਕਹਿ ਕੇ ਪੀ ਲਈਏ। ਸਿੰਘਪੁਰੀਆ ਸੱਚ ਦੇ ਰਸਤੇ ਬਹੁਤੇ ਟੇਢੇ ਨੇ, ਝੂਠ ਬੋਲ ਕੇ ਦੋ ਚਾਰ ਦਿਹਾੜੇ ਜੀ ਲਈਏ। ਸਭ ਨੂੰ ਜਾਨ ਪਿਆਰੀ ਸੱਚ ਹੁਣ ਕੀ ਕਹੀਏ। ਧੰਨਵਾਦ।
ਹਾਂਜੀ, ਮੈਂ ਸੁਰਿੰਦਰ ਸੇਠੀ, ਚੇਅਰਮੈਨ ਪੰਜਾਬੀ ਵਿਰਾਸਤ ਸੱਭਿਆਚਾਰ ਮੰਚ ਪੰਜਾਬ। ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਇਸ ਮੇਲੇ 'ਚ ਆ ਕੇ ਕਿ ਇਸ ਮੇਲੇ ਦੇ ਵਿੱਚ ਵਿਲੱਖਣ ਸ਼ਖਸੀਅਤਾਂ ਦੇ ਨਾਲ ਨਾਲ ਗੀਤਾਂ ਦੇ ਵਣਜਾਰੇ, ਸ਼ਬਦਾਂ ਦੇ ਸ਼ਬਦਾਚਾਰੀਆ ਤੇ ਗੀਤਾਂ ਦੇ ਜਨਮਦਾਤਾ, ਸਿਰਜਣਹਾਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਭਾਵੇਂ ਮੈਂ ਇਹਨਾਂ ਨੂੰ ਬਹੁਤ ਪਹਿਲਾਂ ਦਾ ਜਾਣਦਾ, ਪਰ ਅੱਜ ਜਿਹੜਾ ਰੂਬਰੂ ਇਹਨਾਂ ਦੇ ਨਾਲ ਜੱਫੀਆਂ ਪਾ ਕੇ ਮੇਲ ਹੋਏ, ਇਹ ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ। ਕਿ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਕਿ ਇਹ ਜਿਹੜਾ ਮੇਲਾ ਆ ਗੀਤਕਾਰਾਂ ਦਾ ਹੋ ਰਿਹਾ ਲੁਧਿਆਣੇ ਦੇ ਅੰਤਰਰਾਸ਼ਟਰੀ ਸਟੇਜ ਪੱਧਰ ਦੀ ਆ ਜਿਹੜੀ ਪੰਜਾਬੀ ਭਵਨ, ਇੱਥੋਂ ਇਹ ਮੇਲਾ ਜਿਹੜਾ ਸਟਾਰਟ ਹੋਇਆ ਨਾ, ਇਹ ਮੇਲਾ ਭਾਰਤ ਨਹੀਂ ਮੱਧ ਏਸ਼ੀਆ ਦੇ ਵਿੱਚ ਇੱਕ ਨੰਬਰ ਦਾ ਮੇਲਾ ਆ।
ਦਰਸ਼ਕੋ, ਗੱਲ ਚੱਲਦੀ ਸੀ, ਅੱਜ ਸਾਰੇ ਜਾਣਦੇ ਆ ਕੁੰਭ ਦੇ ਮੇਲੇ ਦੀ। ਕਹਿੰਦੇ ਕੁੰਭ ਦੇ ਮੇਲੇ ਦੇ ਵਿਛੜੇ ਹੋਏ ਕਦੇ ਮਿਲਦੇ ਨਹੀਂ ਹੈ। ਚਲੋ ਜਿਹੜੇ ਵਿਛੜੇ ਆ ਪ੍ਰਮਾਤਮਾ ਕਰੇ ਉਹ ਮਿਲ ਜਾਣ, ਪਰ ਇਹ ਜਿਹੜਾ ਮੇਲਾ ਇੱਕ ਗੀਤਕਾਰਾਂ ਦਾ ਮਹਾਕੁੰਭ ਬਣ ਗਿਆ ਕਿ ਇੱਥੇ ਵਿਛੜੇ ਹੋਏ ਸਾਰੇ ਦੇ ਸਾਰੇ ਜਿਹੜੇ ਕਦੇ ਕਹਿੰਦੇ ਅਸੀਂ ਫੋਨ ਤੇ ਗੱਲਾਂ ਕਰਦੇ ਸੀ, ਆਪਣੀ ਜ਼ਿੰਦਗੀ 'ਚੋਂ ਟਾਈਮ ਨਹੀਂ ਸੀ ਕੱਢਿਆ, ਕਦੇ ਮੇਲ ਮਿਲਾਪ ਨਹੀਂ ਸੀ ਬਣਿਆ, ਕੋਈ ਵਿਦੇਸ਼ਾਂ 'ਚ ਜਾ ਕੇ ਵਸ ਗਏ, ਅੱਜ ਇਹ ਉਹ ਮੇਲਾ ਸਾਬਤ ਹੋ ਗਿਆ ਕਿ ਜਿਹਨੇ ਵਿਛੜੇ ਹੋਏ ਰੂਹਾਂ ਵੀ ਮਿਲਾ ਦਿੱਤੀਆਂ।
ਦਰਅਸਲ ਇਹ ਮੇਲਾ, ਇਸ ਤਰ੍ਹਾਂ ਮੇਲੇ ਦਾ ਮਤਲਬ ਇਹ ਹੁੰਦਾ ਕਿ ਮੇਲ ਮੇਲ ਹੋ ਜਾਣਾ। ਅਸਲੀ ਮੇਲਾ ਇਹ ਆ ਜਿੱਥੇ ਬਹੁਤ ਫਨਕਾਰਾਂ ਦਾ ਮੇਲ ਹੋਇਆ, ਸੰਗਮ ਹੋਇਆ, ਸੰਗਮ ਅੱਜ ਰੂਹਾਂ ਦਾ ਰੂਹਾਂ ਮੇਲ ਹੋ ਗਿਆ।
ਜਿੱਥੇ ਰੂਹਾਂ ਨੂੰ ਰੂਹਾਂ ਦਾ ਮੇਲ ਕਰਾ, ਰੂਹਾਂ ਨੂੰ ਰੂਹਾਂ ਦਾ ਮੇਲ ਕਰਾ।
ਤੇ ਮੈਨੂੰ ਜਦ ਭੱਟੀ ਭੜੇ ਵਾਲੀ ਦਾ ਜਦ ਫੋਨ ਆਇਆ ਕਿ ਭਾਜੀ ਤੁਸੀਂ ਆਉਣਾ ਹੀ ਆਉਣਾ, ਤੇ ਮੈਂ ਕਿਹਾ ਜੀ ਮੈਂ ਜ਼ਰੂਰ ਤੁਹਾਡੇ ਦਰਸ਼ਨ ਕਰੂੰਗਾ। ਫਿਰ ਸਾਡੇ ਸ਼ਬਦਾਚਾਰੀਆ ਜਿਨ੍ਹਾਂ ਨਾਲ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਜਨਾਬ ਮਦਨ ਜਲੰਧਰੀ ਜੀ, ਜਦ ਇਹਨਾਂ ਨੇ ਫੋਨ ਕੀਤਾ ਕਿ ਤੁਸੀਂ ਤਿਆਰ ਰਹੀਓ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ, ਤੇ ਮੈਨੂੰ ਹੋਰ ਵੀ ਇੱਕ ਮਾਣ ਮਹਿਸੂਸ ਹੋਇਆ। ਫਿਰ ਸੇਵਾ ਸਿੰਘ ਨੌਰਥ ਸਾਹਿਬ, ਪਾਲੀ ਦੇਤਵਾਲੀਆ ਜੀ ਜਦ ਘਰੇ ਹੀ ਪਹੁੰਚ ਗਏ ਵੀ ਚੱਲਣਾ ਹੀ ਆ ਭਾਈ, ਜੋ ਇਹਨਾਂ ਨੇ ਸੇਵਾਵਾਂ ਜਿੱਦਾਂ ਵੀ ਆ ਨਾਲ ਅਸੀਂ ਰਲ ਕੇ ਮੇਲੇ ਨੂੰ ਸਫਲਤਾ ਵੱਲ ਵਧੇ ਹਾਂ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੇਲਾ ਕਰਵਾਉਣ ਵਾਲੇ ਦਰਸ਼ਕ ਤੇ ਤੁਸੀਂ ਮਹਾ ਪੰਜਾਬ ਵਾਲੇ ਜਿਹੜੇ ਚੈਨਲ ਹੈ ਤੁਹਾਡਾ, ਜਿਹਨੇ ਸਾਡਾ ਸ਼ੁਭ ਕਾਮਨਾਵਾਂ ਵਰਲਡ ਵਿੱਚ ਲੈ ਕੇ ਜਾਣੀਆਂ ਹੈ, ਇਹ ਹਮੇਸ਼ਾ ਤੰਦਰੁਸਤੀ ਰੱਖੇ, ਸਿਹਤਮੰਦ ਰਹੋ ਤੇ ਇਸੇ ਤਰ੍ਹਾਂ ਹੀ ਗੀਤਕਾਰਾਂ ਦੀ ਆਵਾਜ਼ ਨੂੰ ਅੱਗੇ ਤੱਕ ਲੈ ਕੇ ਜਾਓ। ਜੋ ਪੰਜਾਬ ਸਰਕਾਰ ਨੂੰ ਚਾਹੀਦਾ ਸੀ, ਉਹ ਇਹ ਮੇਲਾ ਕਰ ਰਿਹਾ। ਉਹ ਮੇਲੇ ਵਾਲੇ ਜਿਹੜੇ ਸਹਿਯੋਗੀ ਆ ਜਾਂ ਮੇਲੇ ਦੇ ਪ੍ਰਬੰਧਕ ਆ, ਉਹ ਕਰ ਰਹੇ, ਪੰਜਾਬ ਸਰਕਾਰ ਦਾ ਕੰਮ ਹੈ।
ਕੋਊ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਅੱਜ ਗੀਤਕਾਰ ਸਾਰੇ ਇਕੱਠੇ ਹੋ ਗਏ, ਚਾਹੇ ਕਿਸੇ ਦਾ ਗੀਤ ਰਿਕਾਰਡ ਹੋਇਆ ਜਾਂ ਨਹੀਂ ਹੋਇਆ, ਜਾਂ ਕਿਸੇ ਦੇ ਸੈਂਕੜੇ ਗੀਤ ਰਿਕਾਰਡ ਹੋ ਗਏ ਨੇ ਜਾਂ ਉਹਨਾਂ ਦੇ ਆਉਣ ਵਾਲੇ ਟਾਈਮ 'ਚ ਹੋਣੇ ਨੇ, ਉਹ ਸਾਰੇ ਆਪਣੇ ਹੱਕਾਂ ਦੀ ਰਾਖੀ ਦੇ ਲਈ ਇੱਕ ਜਥੇਬੰਦੀ ਬਣਾ ਕੇ ਖੜੇ ਹੋ ਗਏ। ਉਹ ਇਸ ਮੇਲੇ ਨੇ ਮੁੱਢ ਬੰਨਿਆ।
ਦੇਖੋ, ਜਥੇਬੰਦੀਆਂ ਤਾਂ ਪਹਿਲਾਂ ਹੀ ਬਹੁਤ ਹੈ। ਇਸ ਗੱਲ ਦੀ ਤਾਂ ਮੈਂ ਸੱਚੀ ਗੱਲ ਕਹਿਣਾ ਕਿ ਜਥੇਬੰਦੀਆਂ ਨਾ ਇੱਕ ਹੁੰਦੀਆਂ ਆ ਤੇ ਨਾ ਇੱਕ ਹੁੰਦੀਆਂ, ਪਰ ਇਹਨਾਂ ਦੀ ਮੁੱਦਿਆਂ ਤੇ ਸਾਂਝ ਹੁੰਦੀ ਆ। ਅੱਜ ਇਹਨਾਂ ਦਾ ਸਾਰਿਆਂ ਨੇ ਇੱਕ ਮੁੱਦਾ ਬਣਾ ਕੇ ਸਾਂਝ ਪਾ ਕੇ ਇਹਦੀ ਇੱਕ ਪੁਲਾਂਘ ਪੱਟੀ ਆ, ਜਿਹੜੀ ਕਿ ਪੰਜਾਬੀ ਗੀਤਕਾਰ ਜਾਂ ਪੰਜਾਬੀ ਸੱਭਿਆਚਾਰ ਦੇ ਵਿੱਚ ਇੱਕ ਪਲੇਠੀ ਤੇ ਵਡੇਰੀ ਪੁਲਾਂਘ ਹੈ, ਜਿਹੜੀ ਕਿ ਚਿਰਾਂ ਤੱਕ ਯਾਦ ਰਹੂਗੀ। ਉਹ ਗੌਰਵਮਈ ਮਾਂ ਬੋਲੀ ਨੂੰ ਸਲਾਮ ਕਰਦਾ। ਬਹੁਤ ਖੁਸ਼ੀ ਆ ਕਿ ਸਾਹਿਤਕਾਰਾਂ ਦੀ ਦੁਨੀਆ ਦੇ ਵਿੱਚ ਇੱਕ ਪਲੇਠਾ ਕਦਮ ਅਮਰਦੀਪ ਸਿੰਘਪੁਰੀਆ ਸਾਹਿਬ ਨੇ ਕਿਤਾਬ ਭੇਟ ਕਰਕੇ ਰੱਖਿਆ। ਔਰ ਇਹ ਕਿਤਾਬ ਦੇ ਵਿੱਚ ਇਸ ਤੋਂ ਵੀ ਹੋਰ ਖੁਸ਼ੀ ਦੀ ਗੱਲ ਇਹ ਆ ਕਿ ਇਹ ਸੰਤੋਖ ਸਿੰਘ ਸੰਧੂ ਜੀ ਨੂੰ ਨਾਲ ਲੈ ਕੇ ਮੇਰੇ ਕੋਲ ਜਦੋਂ ਆਏ ਤਾਂ ਕਹਿੰਦੇ ਜੀ ਤੁਹਾਡੇ ਤੋਂ ਬੰਦ ਲੈਣੇ ਆ ਸ਼ਬਦ, ਤੇ ਮੇਰੇ ਚੰਦ ਸ਼ਬਦ ਇਹਦੇ ਵਿੱਚ ਇਹਨਾਂ ਨੇ ਪ੍ਰਿੰਟ ਕਰਕੇ ਸੈਕਿੰਡ ਪੇਜ ਤੇ ਤਾਂ ਮੈਨੂੰ ਵੀ ਨਾਲ ਰੱਖਿਆ। ਮੈਂ ਇਹ ਕਿਤਾਬ ਨੂੰ ਜਿੱਥੇ ਮਨਜ਼ੂਰ ਕਰਦਾ, ਸਵੀਕਾਰ ਕਰਦਾ, ਉੱਥੇ ਮੈਂ ਇਹ ਕਿਤਾਬ ਦਾ ਖਰੜੇ ਦਾ ਕੁਛ ਮੁੱਖ ਗੱਲਾਂ ਤੁਹਾਨੂੰ ਦੱਸਣੀਆਂ ਚਾਹੁੰਦਾ ਕਿ ਇਹ ਕਿਤਾਬ ਦੇ ਵਿੱਚ ਪੰਜਾਬੀ ਸੱਭਿਆਚਾਰ ਦਾ ਤੁਹਾਨੂੰ ਸਾਰੇ ਅੰਗ ਮਿਲਣਗੇ, ਜਿਹਦੇ ਵਿੱਚ ਰੋਮਾਂਸ ਵੀ ਆ, ਪਿਆਰ ਵੀ ਆ, ਬਿਰਹਾ ਵੀ ਆ ਤੇ ਸੁਹੱਪਣ ਵੀ ਆ, ਹੰਕਾਰ ਵੀ ਆ, ਪੈਸਾ ਵੀ ਆ, ਹੁਸਨ ਵੀ ਆ, ਜਿਹਦੇ ਵਿੱਚ ਇਬਾਦਤ ਵੀ ਆ। ਇਹ ਕਿਤਾਬ ਅੱਜ ਮੈਨੂੰ ਸਵੀਕਾਰ ਕਰਦੇ ਨੂੰ ਬਹੁਤ ਮਾਣ ਹੋ ਰਿਹਾ। ਆਉਣ ਵਾਲੇ ਸਮੇਂ 'ਚ ਮੈਂ ਸਮਝ ਲਓ ਵੀ ਇਹ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹਨੂੰ ਇੰਨੀ ਤੌਫੀਕ ਬਖਸ਼ੇ ਕਿ ਇਹਦੀਆਂ ਦਰਜਨਾਂ ਦੇ ਹਿਸਾਬ ਨਾਲ ਕਿਤਾਬਾਂ ਆਉਣ ਤੇ ਜਿੱਧਰ ਜਿੱਧਰ ਕਿਤਾਬ ਇਹਦੀ ਰਿਲੀਜ਼ ਹੋਵੇ, ਜਿਹੜੇ ਸ਼ਹਿਰ 'ਚ ਜਾਵੇ ਤਾਂ ਉੱਥੋਂ ਇਹਨੂੰ ਇਹਦੀ ਕਿਤਾਬ ਭੇਟ ਕਰਨ ਲੋਕ। ਇੰਨਾ ਇਹਨੂੰ ਮੈਂ ਮਾਣ ਬੇਨਤੀ ਕਰਦਾ। ਧੰਨਵਾਦ।
ਡਿਜੀਟਲ ਤੋਂ ਵੀ ਡਿਜੀਟਲ ਚੱਲ ਰਿਹਾ, ਪਰ ਸਾਡੇ ਗੀਤਕਾਰ ਅਮਰਦੀਪ ਜੀ ਨੇ ਕਿਤਾਬ ਲਿਖੀ ਹੈ, ਜਦੋਂ ਕਿ ਕਿਤਾਬਾਂ ਨੂੰ ਪੜ੍ਹਨ ਵਾਲੇ ਲਗਭਗ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਉਹ ਰੁਚੀ ਛੱਡ ਹੀ ਚੁੱਕੇ ਨੇ। ਕੋਈ ਟਾਈਮ ਸੀ ਐਸਾ, ਪੰਜਾਬੀ ਭਵਨ ਇਹ ਗਿਣਿਆ ਜਾਂਦਾ ਸੀ ਕਿ ਜੋ ਵੀ ਸਾਹਿਤ ਦੀ ਕਿਤਾਬ ਚਾਹੀਦੀ ਆ ਪੰਜਾਬੀ ਭਵਨ ਚੋਂ ਮਿਲੂਗੀ। ਅੱਜ ਤੁਸੀਂ ਕਰਮਾਂ ਵਾਲੇ ਹੋ ਕਿ ਤੁਸੀਂ ਪੁਸਤਕ ਲੈ ਕੇ ਉਸੇ ਜ਼ਮੀਨ ਤੇ ਖੜ੍ਹੇ ਹੋ ਜਿੱਥੋਂ ਬਹੁਤ ਵੱਡੇ ਵੱਡੇ ਲੇਖਕਾਂ ਨੇ ਆਪਣਾ ਜੀਵਨ ਦਾ ਸਫ਼ਰ ਸ਼ੁਰੂ ਕੀਤਾ ਤੇ ਆਕਾਸ਼ ਤੱਕ ਦੀਆਂ ਬੁਲੰਦੀਆਂ ਨੂੰ ਗਏ। ਆਪਣੀ ਕਿਤਾਬ ਬਾਰੇ ਦੋ ਗੱਲਾਂ ਜੀ, ਜਦੋਂ ਸਾਰੀ ਦੁਨੀਆ ਤਾਂ ਚੱਲ ਰਹੀ ਹੈ ਡਿਜੀਟਲ ਵੱਲ ਨੂੰ, ਤੁਸੀਂ ਕਿਤਾਬ ਲਿਖਣ ਦਾ ਕਿਵੇਂ ਸੋਚਿਆ ਤੇ ਕਿਹੋ ਜਿਹਾ ਤੁਹਾਨੂੰ ਇਹਦਾ ਹੁੰਗਾਰਾ ਮਿਲਿਆ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਆਪਣੇ ਚੈਨਲ 'ਤੇ ਟਾਈਮ ਦਿੱਤਾ ਅਤੇ ਮਦਨ ਜਲੰਧਰੀ ਜੀ, ਸੇਠੀ ਸਾਹਿਬ, ਸੰਧੂ ਸਾਹਿਬ, ਮਨੋਹਰ ਧਾਰੀਵਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅੱਜ ਮੇਲਾ ਗੀਤਕਾਰਾਂ ਦਾ ਜਿੱਥੇ ਆਪਾਂ ਸਾਰੇ ਇਕੱਠੇ ਹੋਏ ਹਾਂ, ਅਤੇ ਜਿਵੇਂ ਤੁਸੀਂ ਮੈਨੂੰ ਪੁੱਛਿਆ ਕਿ ਕਿਤਾਬ ਲਿਖਣ ਦਾ ਕਿਵੇਂ ਸਬੱਬ ਬਣਿਆ, ਕਿਉਂਕਿ ਮੈਂ ਪਿੱਛੇ ਗੀਤ ਵੀ ਮੇਰੇ ਕਾਫੀ ਰਿਕਾਰਡ ਹੋਏ ਹਨ ਅਤੇ ਆਪ ਵੀ ਰਚਨਾਵਾਂ ਵਗੈਰਾ ਵੱਖ ਵੱਖ ਜਗ੍ਹਾ 'ਤੇ ਬੋਲਦੇ ਰਹੇ ਹਾਂ, ਪਰ ਕਿਤਾਬ ਇੱਕ ਆਪਣੀ ਵਿਰਾਸਤ ਵੀ ਆਪਾਂ ਇਹਨੂੰ ਕਹਿ ਸਕਦੇ, ਕਿਉਂਕਿ ਇੱਕ ਚੀਜ਼ ਨੂੰ ਸਾਂਭਣ ਦਾ ਜ਼ਰੀਆ ਵੀ ਆ, ਕਿਉਂਕਿ ਸੋਸ਼ਲ ਮੀਡੀਆ 'ਤੇ ਅਕਾਊਂਟ ਡਿਲੀਟ ਹੋ ਸਕਦਾ ਆ, ਕਦੀ ਕੁਛ ਹੋ ਸਕਦਾ। ਇਹ ਕਿਤਾਬ ਦੇ ਵਿੱਚ ਜਿਹੜੀ ਇੱਕ ਚੀਜ਼ ਪਬਲਿਸ਼ ਹੋ ਗਈ, ਇੱਕ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਇੱਕ ਆਪਣਾ ਮੈਸੇਜ ਛੱਡ ਕੇ ਜਾ ਸਕਦੀ ਆ, ਕਿਉਂਕਿ ਇੰਟਰਨੈਟ 'ਤੇ ਚੀਜ਼ ਪਾਈ ਆ ਆਪਾਂ, ਅੱਜ ਹੈਗੀ ਉੱਤੇ, ਕੱਲ੍ਹ ਨੂੰ ਡਿਲੀਟ ਹੋ ਗਈ, ਪਰ ਕਿਤਾਬ ਜਿਹੜੀ ਆ ਇੱਕ ਵਿਰਾਸਤ ਆਪਣੀ ਕਹਿ ਸਕਦੇ ਆਪਾਂ, ਸਾਂਭਣ ਦਾ ਉਪਰਾਲਾ ਵਿਰਾਸਤ ਨੂੰ ਕਹਿ ਸਕਦੇ ਹਾਂ।
ਜਾਣੀ ਦੀ ਜਿੰਨੀ ਮਰਜ਼ੀ ਬਰਬਾਦੀ ਦਾ ਸਮਾਂ ਆ ਜਾਵੇ, ਕਦੇ ਬੀ ਨਾਸ ਨਹੀਂ ਹੁੰਦਾ। ਅਜੇ ਵੀ ਜੇ ਲੇਖਕ ਕਿਤਾਬਾਂ ਲਿਖਣ ਦਾ ਦਮ ਰੱਖਦੇ ਆ ਨਾ, ਤਾਂ ਦਰਸ਼ਕੋ ਤੁਹਾਡੇ ਲਈ ਇੱਕ ਵਧੀਆ ਕਿਤਾਬ ਆਈ ਆ। ਤੁਸੀਂ ਸਾਰਿਆਂ ਨੇ ਇਹਨਾਂ ਦਾ ਹੌਸਲਾ ਵੀ ਵਧਾਉਣਾ, ਜੇ ਕੋਈ ਕਮੀਆਂ ਨਿਕਲ ਗਈਆਂ ਉਹਨਾਂ ਦੀਆਂ ਉਹ ਵੀ ਦੱਸਣੀਆਂ ਨੇ, ਅੱਗੇ ਤੋਂ ਆਪਣੀ ਲੇਖਣੀ ਸੁਧਾਰਨਗੇ। ਤੇ ਕਿਤਾਬ ਨੂੰ ਵੱਧ ਤੋਂ ਵੱਧ ਖਰੀਦੋ, ਵੱਧ ਤੋਂ ਵੱਧ ਪੜ੍ਹੋ, ਕਿਉਂਕਿ ਜਿਹਨੂੰ ਜਿੱਥੋਂ ਚਸਕਾ ਪੂਰਾ ਹੋਣਾ ਉਹਨੇ ਉੱਥੇ ਹੀ ਜਾਣਾ। ਜਿਹੜੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਆ ਉਹ ਕਿਤਾਬਾਂ ਤੋਂ ਹੀ ਆਨੰਦ ਲੈਣਗੇ, ਉਹਨਾਂ ਨੂੰ ਕੋਈ ਚੀਜ਼ ਪ੍ਰਭਾਵਿਤ ਨਹੀਂ ਕਰ ਸਕੀ, ਉਹਨਾਂ ਦੇ ਹੌਸਲੇ ਨਹੀਂ ਹਿਲਾ ਸਕੀ। ਇਹ ਕਿਤਾਬ ਤੁਸੀਂ ਆਨਲਾਈਨ ਆਫਲਾਈਨ ਕਿਵੇਂ ਦਿਓਗੇ ਜੀ, ਕਿਵੇਂ ਦਰਸ਼ਕਾਂ ਤੱਕ ਪਹੁੰਚੂਗੀ?
ਹਾਂਜੀ, ਇਹ ਸੁੰਦਰ ਬੁੱਕ ਡੀਪੂ ਜਲੰਧਰ ਵਾਲਿਆਂ ਨੇ ਜਿਹੜੀ ਪਬਲਿਸ਼ ਕੀਤੀ ਆ, ਅਤੇ ਤੁਸੀਂ ਔਨਲਾਈਨ ਪੁਸਤਕ ਲਾਇਬ੍ਰੇਰੀ 'ਚ ਪੇਜ ਆ, ਉਹਦੇ 'ਤੇ ਜਾ ਕੇ ਇਹਨੂੰ ਔਨਲਾਈਨ ਬੁੱਕ ਕਰ ਸਕਦੇ ਆ। ਅਤੇ ਸੁੰਦਰ ਬੁੱਕ ਡਿਪੂ YouTube 'ਤੇ ਜਾਂ ਗੂਗਲ 'ਤੇ ਸਰਚ ਮਾਰ ਲਓ, ਉੱਥੇ ਤੁਹਾਨੂੰ ਨੰਬਰ ਵੀ ਮਿਲ ਜੂ ਉਹਨਾਂ ਦਾ। ਉੱਥੋਂ ਦੀ ਜਿਹੜੀ ਆਪਣੀ ਔਨਲਾਈਨ ਵੀ ਬੁੱਕ ਕਰਾ ਸਕਦੇ ਅਤੇ ਘਰ ਬੈਠੇ ਤੁਹਾਨੂੰ ਜਿਹੜੀ ਕਿਤਾਬ ਮਿਲ ਸਕਦੀ।
ਅਸੀਂ ਇਸ ਕਿਤਾਬ ਨੂੰ ਤੁਹਾਡੇ ਤੱਕ ਪਹੁੰਚਾ ਦਿੱਤਾ ਕਿ ਤੁਸੀਂ ਇਹ ਕਿਤਾਬ ਬਾਰੇ ਜਾਣਕਾਰੀ ਲਵੋ, ਜਿਹੜੀ ਇਹਨਾਂ ਦੀ ਕਿਤਾਬ ਦਾ ਨਾਮ ਆ ਤੇਰੇ ਵਾਂਗ। ਬਾਈ ਜੀ, ਗੱਲ ਇਹ ਵੀ ਜਦੋਂ ਤੁਹਾਡੀ ਪੁਸਤਕ ਨੂੰ ਖਰੀਦਣ ਦੇ ਲਈ ਕੋਈ ਵੀ ਬੰਦਾ ਆਉਂਦਾ, ਤੁਹਾਨੂੰ ਆ ਕੇ ਦੱਸਦਾ ਕਿ ਅਸੀਂ Maha Punjab USA ਤੋਂ ਇਹ ਤੁਹਾਡੀ ਖਬਰ ਦੇਖੀ ਸੀ, ਤੁਹਾਡੀ ਵੀਡੀਓ ਦੇਖੀ ਸੀ, ਤੇ ਉਹਨਾਂ ਲਈ ਕੁਝ ਮਾਣ ਤਾਣ ਕੀ ਕਰੋਗੇ ਜੀ?
ਡਿਸਕਾਊਂਟ ਦਿੱਤਾ ਜਾਊਗਾ ਅਤੇ ਆਪਣੇ ਸੁੰਦਰ ਬੁੱਕ ਡਿਪੂ ਵਾਲਿਆਂ ਨੂੰ ਇਹ ਜਾਣਕਾਰੀ ਦੇ ਦਿੱਤੀ ਜਾਊਗੀ ਕਿ ਇਹਨਾਂ ਨੂੰ ਡਿਸਕਾਊਂਟ ਦਿੱਤਾ ਜਾਵੇ ਜਿਹੜਾ ਵੀ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਕੋਲ ਆਉਂਦਾ ਆ।
ਹਾਂਜੀ, ਜਿਹੜੀ ਤੇਰੇ ਵਾਂਗ ਬੁੱਕ ਪਬਲਿਸ਼ ਹੋਈ ਹੈ, ਇਹਦੇ ਵਿੱਚੋਂ ਮੈਂ ਦੋ ਬੋਲ ਤੁਹਾਡੇ ਨਾਲ ਸਨਮੁਖ ਕਰਨ ਜਾ ਰਿਹਾ ਹਾਂ। ਸਭ ਨੂੰ ਜਾਨ ਪਿਆਰੀ ਸੱਚ ਹੁਣ ਕੀ ਕਹੀਏ, ਜ਼ਹਿਰ ਪਿਆਲਾ ਸ਼ਰਬਤ ਕਹਿ ਕੇ ਪੀ ਲਈਏ। ਸਭ ਨੂੰ ਜਾਨ ਪਿਆਰੀ ਸੱਚ ਹੁਣ ਕੀ ਕਹੀਏ, ਜ਼ਹਿਰ ਪਿਆਲਾ ਸ਼ਰਬਤ ਕਹਿ ਕੇ ਪੀ ਲਈਏ। ਸਿੰਘਪੁਰੀਆ ਸੱਚ ਦੇ ਰਸਤੇ ਬਹੁਤੇ ਟੇਢੇ ਨੇ, ਝੂਠ ਬੋਲ ਕੇ ਦੋ ਚਾਰ ਦਿਹਾੜੇ ਜੀ ਲਈਏ। ਸਭ ਨੂੰ ਜਾਨ ਪਿਆਰੀ ਸੱਚ ਹੁਣ ਕੀ ਕਹੀਏ। ਧੰਨਵਾਦ।
ਸੋ ਦਰਸ਼ਕੋ, ਸਾਡੇ ਨਾਲ ਨੇ ਸ੍ਰੀ ਡਾਕਟਰ ਕਰਨੈਲ ਚੰਦ ਜੀ, ਜੋ ਹੈ ਤਾਂ ਪੰਜਾਬ ਦੇ ਵਾਸੀ, ਪੰਜਾਬ ਦੇ ਰਹਿਣ ਵਾਲੇ, ਪੰਜਾਬ ਦੇ ਜੰਮਪਲ, ਪਰ ਆਪਣੀ ਨੌਕਰੀ ਦੇ ਸਿਲਸਿਲੇ ਦੇ ਵਿੱਚ ਕਰਨਾਲ ਤੋਂ ਸਾਡੇ ਕੋਲ ਆਏ। ਇਹਨਾਂ ਨੂੰ ਕੁਝ ਦਿਨ ਪਹਿਲਾਂ ਅਮਰਦੀਪ ਸਿੰਘ ਜੀ ਨੇ ਇਹ ਪੜ੍ਹਨ ਦੇ ਲਈ ਕਿਤਾਬ ਭੇਂਟ ਕੀਤੀ ਸੀ। ਉਹਨਾਂ ਨੇ ਕਿਤਾਬ ਨੂੰ ਪੜ੍ਹਿਆ, ਵਿਚਾਰਿਆ, ਉਸ ਕਿਤਾਬ ਦੇ ਬਾਰੇ ਦੋ ਬੋਲ ਇਹਨਾਂ ਤੋਂ ਲਵਾਂਗੇ ਜੀ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਮਹਾਪੰਜਾਬ ਮੀਡੀਆ ਵਾਲੇ ਸਾਥੀਆਂ ਦਾ। ਤੇ ਜਿਵੇਂ ਕਿ ਦੱਸਿਆ ਉਹਨਾਂ ਨੇ ਕਿ ਨਵੀਂ ਕਿਤਾਬ ਜਿਹੜੀ ਤੇਰੇ ਵਾਂਗ ਆਈ ਹੈ, ਇਹ ਅਮਰਦੀਪ ਸਿੰਘ ਪੁਰੀਆ ਜੀ ਨੇ ਲਿਖੀ ਹੈ, ਕਵਿਤਾ ਦੀ ਕਿਤਾਬ ਹੈ ਇਹ। ਤੇ ਮੈਂ ਇਹਨੂੰ ਪੜ੍ਹਨ ਤੋਂ ਬਾਅਦ ਇਹ ਦੇਖਿਆ ਕਿ ਜਿਹੜੀਆਂ ਸਮਾਜਿਕ ਸਰੋਕਾਰ ਦੀਆਂ ਜਿਹੜੀਆਂ ਗੱਲਾਂ ਨੇ, ਸਾਡੇ ਸਮਾਜ 'ਚੋਂ ਜੋ ਕੁਛ ਓਹਲੇ ਹੁੰਦਾ ਜਾ ਰਿਹਾ ਹੈ ਉਹਦੇ ਬਾਰੇ, ਤੇ ਇਹਨਾਂ ਦੀਆਂ ਕਾਫੀ ਕਵਿਤਾਵਾਂ ਗਜ਼ਲ ਦੇ ਰੂਪ ਦੇ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਤੇ ਚੰਗਾ ਪਹਿਲਾ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ। ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਥੀ ਕਲਮ ਨਾਲ ਹੋਰ ਵੀ ਵਧੀਆ ਨਿਆਂ ਕਰਨਗੇ ਤੇ ਸਮਾਜ ਦੇ ਵਿੱਚ ਆਪਣੇ ਸਾਹਿਤ ਨੂੰ ਜਿਹੜਾ ਹੈ ਉਹ ਵਧਾਵਾ ਦੇਣਗੇ। ਤੇ ਇਹਨਾਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ।
ਓਕੇ ਜੀ।